ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ ਜੀ, ਇਹ ਸਵੇਰ ਦਾ ਟਾਈਮ ਆ, ਅੱਠ ਕੁ ਵਜੇ ਦਾ ਟਾਈਮ ਆ। ਬੱਚੇ ਸਕੂਲ ਜਾ ਚੁੱਕੇ ਸੀਗੇ ਅਤੇ ਉਸ ਤੋਂ ਬਾਅਦ ਬਹੁਤ ਜ਼ਿਆਦਾ ਕਾਲੀ ਘਟਾ ਆ ਗਈ ਸੀ। ਇਹਦੇ ਵੀ ਕੈਮਰੇ 'ਚ ਤਾਂ ਚਾਨਣਾ ਲੱਗ ਰਿਹਾ, ਜਾਣੀ ਬਹੁਤ ਐਨ ਹਨੇਰ ਹੋ ਗਿਆ ਸੀਗਾ, ਇੰਨੀ ਜ਼ਿਆਦਾ ਕਾਲੀ ਘਟਾ ਆਈ ਸੀਗੀ। ਬੱਦਲ ਬਹੁਤ ਜ਼ਿਆਦਾ ਆ ਗਿਆ ਸੀਗਾ ਆਪਣੇ। ਸਵੇਰੇ ਸਵੇਰੇ ਹਵਾ ਬਹੁਤ ਤੇਜ਼ ਚੱਲ ਰਹੀ ਸੀਗੀ। ਮੈਂ ਫਿਰ ਇੱਥੇ ਅੰਦਰ ਕੰਮ ਕਰ ਰਹੀ ਸੀ, ਮੈਂ ਕਿਹਾ ਚਲੋ ਵੀ ਥੋੜ੍ਹਾ ਜਿਹਾ ਸ਼ੂਟ ਕਰ ਲਈਏ ਅਤੇ ਮੈਂ ਥੋੜ੍ਹਾ ਜਿਹਾ ਬਣਾਇਆ ਸੀਗਾ ਵੀਡੀਓ। ਇਸ ਤੋਂ ਬਾਅਦ ਮੀਂਹ ਵੀ ਆ ਗਿਆ ਸੀਗਾ।
ਲਓ ਜੀ, ਕਹਿ ਦਿੰਦੇ ਕਰੀ ਜਾਂਦੇ ਸੀ ਮੀਂਹ ਮੀਂਹ ਮੀਂਹ, ਅੱਜ ਫਾਈਨਲੀ ਮੀਂਹ ਪੈ ਹੀ ਗਿਆ। ਸੋਹਣਾ ਪੈ ਗਿਆ, ਪੈ ਰਿਹਾ ਹਲੇ ਵੀ। ਤੇ ਕੰਮ ਹਲੇ ਆਪਣਾ ਪਿਆ ਏ, ਭਾਂਡੇ ਵਗੈਰਾ ਮਾਂਜਣੇ ਸੀਗੇ। ਝਾੜੂ ਲਾ ਕੇ ਗਈ ਸੀਗੀ, ਪੱਠੇ ਚਕਾ ਪੱਠੇ ਚਕਾਉਣ ਗਈ, ਉੱਥੇ ਗਈ ਭਿੱਜ ਗਈ, ਇਹ ਮੀਂਹ ਆ ਗਿਆ। ਫਿਰ ਮੈਂ ਹੁਣ ਨਾ ਮੀਂਹ ਦੇ ਵਿੱਚ ਮੈਂ ਕਿਹਾ ਚਲੋ ਮੀਂਹ ਪੈ ਰਿਹਾ ਹੈ ਨਾ, ਵਿਹੜਾ ਆਪਣਾ ਮੀਂਹ ਦੇ ਪਾਣੀ ਨਾਲ ਵਧੀਆ ਧੋਤਾ ਜਾਂਦਾ। ਵੈਸੇ ਨਹੀਂ ਧੋਂਦੇ ਹੈਗੇ ਵਿਹੜੇ ਨੂੰ, ਕਿਉਂਕਿ ਥੱਲੇ ਵਿਹੜੇ 'ਚ ਗਿੱਲਾ ਹੋ ਜਾਂਦਾ, ਫਿਰ ਮੀਂਹ ਦੇ ਪਾਣੀ ਨਾਲ ਧੋ ਦਿੰਦੇ ਹੁੰਦੇ ਆ। ਮੈਂ ਫਿਰ ਵਿਹੜਾ ਧੋਣ ਲੱਗ ਗਈ, ਹੁਣ ਮੈਂ ਭਿੱਜ ਗਈ, ਕੱਪੜੇ ਮਿਲ ਕੇ ਬਿਲਕੁਲ ਭਿੱਜ ਗਏ, ਨਾਲੇ ਮੀਂਹ ਦੇ ਵਿੱਚ ਨਹਾ ਲਏ, ਨਾਲੇ ਆਪਣਾ ਵਿਹੜਾ ਧੋਤਾ ਗਿਆ। ਭਾਂਡੇ ਮੈਂ ਉੱਥੇ ਇਕੱਠੇ ਕਰਕੇ ਰੱਖਤੇ, ਮੀਂਹ ਪੈ ਰਿਹਾ ਹੈ ਫਿਰ ਮਾਂਜਾਂਗੇ ਮੀਂਹ ਹਟੇ ਤੇ। ਮੀਂਹ ਸੋਹਣਾ ਪੈ ਗਿਆ ਹੈ, ਕਾਫੀ ਦਿਨ ਦੇ ਕਰੀ ਜਾਂਦੇ ਸੀ ਮੀਂਹ, ਕਾਫੀ ਪੈ ਗਿਆ।
ਲਓ ਜੀ, ਇੱਥੇ ਮੀਂਹ ਪੈਣ ਤੋਂ ਬਾਅਦ ਫਿਰ ਉਹੀ ਆਪਣਾ ਡੇਲੀ ਰੂਟੀਨ ਦਾ ਕੰਮ ਸ਼ੁਰੂ ਹੋ ਗਿਆ ਜੀ। ਸਗੋਂ ਮੀਂਹ ਸਾਝਰੇ ਆ ਗਿਆ ਸੀ ਅਤੇ ਆਪਣੇ ਕੰਮ ਕਾਰ ਵੀ ਸਾਰੇ ਲੇਟ ਹੋ ਗਏ। ਅਤੇ ਇੱਥੇ ਕਿ ਇਹ ਸਾਢੇ ਕੁ ਦਸ ਵਜੇ ਦਾ ਟਾਈਮ ਆ, ਉਸ ਟਾਈਮ ਫਿਰ ਮੈਂ ਪੋਚਾ ਲਾ ਰਹੀ ਸੀਗੀ। ਅਤੇ ਇੱਥੇ ਆ ਜਿਹੜਾ ਮੈਂ ਮਸ਼ੀਨ ਦਾ ਚੱਕਾ ਚੱਕ ਕੇ ਰੱਖਿਆ, ਇਹ ਟੁੱਟ ਗਿਆ। ਕੱਲ੍ਹ ਜੀ ਮੈਂ ਲੱਗੀ ਕੱਪੜੇ ਸਿਉਣ ਅਤੇ ਮਸ਼ੀਨ ਦਾ ਚੱਕਾ ਟੁੱਟ ਗਿਆ, ਮਸ਼ੀਨ ਫਿਰ ਮਤਲਬ ਖੜ੍ਹ ਗਈ। ਅਤੇ ਫਿਰ ਮੈਂ ਉਸ ਤੋਂ ਬਾਅਦ ਥੱਲੇ ਲਾ ਕੇ ਮਸ਼ੀਨ ਥੋੜ੍ਹੀ ਜਿਹੀ ਸਲਵਾਰ ਸਿਉਂਤੀ ਸੀ ਕੱਲ੍ਹ, ਅਤੇ ਅੱਜ ਸਹਿਜਪ੍ਰੀਤ ਲਵਾ ਲਿਆ ਸੀਗਾ ਚੱਕਾ। ਟਾਂਕਾ ਟੁੱਟ ਗਿਆ ਸੀਗਾ ਇਹਦਾ ਚੱਕੇ ਜਿਹਦਾ ਜਿਹੜਾ ਘੁੰਮਦਾ ਜਿਹਦੇ ਉੱਤੇ ਬੈਲਟ। ਅਤੇ ਸਹਿਜਪ੍ਰੀਤ ਅੱਜ ਫਿਰ ਦੋ ਵਜੇ ਸਕੂਲੋਂ ਆਉਣ ਤੋਂ ਬਾਅਦ ਲੈ ਗਿਆ ਸੀਗਾ ਅਤੇ ਉਹਨੇ ਟਾਂਕਾ ਲਵਾ ਲਿਆਂਦਾ। ਚਲੋ ਫਿਰ ਅੱਧਾ ਕੁ ਮੈਂ ਸਲਵਾਰ ਦੂਏ ਲੋਟ ਸਿਉਂਤੀ ਮਸ਼ੀਨ ਥੱਲੇ ਰੱਖ ਕੇ, ਬਾਕੀ ਫਿਰ ਮੈਂ ਮੂਰੀਆਂ ਇਹਦੇ ਉੱਤੇ ਕਰ ਲਈਆਂ ਸੀਗੀਆਂ ਲਿਆ ਕੇ ਉਹਨਾਂ ਨੇ ਜਦੇ ਕੱਸਤਾ ਉਹਦੇ ਅਤੇ ਉਹਦੇ ਪਾਪੇ ਨੇ, ਦੋਹਾਂ ਨੇ ਫਿਰ ਕੱਸਤੀ ਮਸ਼ੀਨ।
ਅਤੇ ਬਹੁਤ ਔਖਾ ਹੋ ਗਿਆ ਹੋ ਗਿਆ ਸੀਗਾ। ਮੈਨੂੰ ਇੱਦਾਂ ਸੀਗਾ ਵੀ ਮੈਂ ਲੱਗੀ ਸੀ ਹੁਣ ਸੂਟ ਸਿਉਣੇ ਸੀਗੇ, ਹੁਣ ਮੇਰੀ ਮਸ਼ੀਨ ਖੜ੍ਹ ਗਈ ਅਤੇ ਪਰ ਟਾਂਕਾ ਲੱਗ ਕੇ ਲੋਟ ਆ ਗਿਆ ਅਤੇ ਸਹਿਜਪ੍ਰੀਤ ਅੱਜ ਜਾ ਕੇ ਜਦ ਲਵਾ ਲਿਆ ਸੀਗਾ। ਇਹ ਕੱਪੜੇ ਜੀ ਤਹਿ ਮਾਰਨੇ ਵਾਲੇ ਪਏ ਨੇ ਅਤੇ ਫਿਰ ਮੈਂ ਇੱਥੇ ਲੱਗੀ ਸੀ ਪੋਚਾ ਲਾਉਣ। ਬਸ ਜੀ ਅੰਦਰ ਦਾ ਪੋਚਾ ਲੱਗ ਗਿਆ ਸੀਗਾ, ਇਹ ਲੋਬੀ ਰਹਿੰਦੀ ਸੀਗੀ, ਫਿਰ ਥੋੜ੍ਹਾ ਜਿਹਾ ਬਲੋਕ ਬਣਾਇਆ ਸੀਗਾ ਮੈਂ ਅਤੇ ਕੰਮ ਬਹੁਤ ਜ਼ਿਆਦਾ ਲੇਟ ਹੋ ਗਏ ਸੀਗੇ ਮੀਂਹ ਸਵੇਰ ਸਾਜਰੇ ਆਉਣ ਕਰਕੇ। ਅਤੇ ਫਿਰ ਗਰਮੀ ਵੀ ਉਸੇ ਤਰ੍ਹਾਂ ਫੇਰ ਹੋ ਗਈ ਸੀਗੀ। ਮੀਂਹ ਹਟ ਗਿਆ, ਧੁੱਪਾਂ ਇੰਨੀ ਜ਼ਿਆਦਾ ਨਿਕਲੇ ਕੜਾਕੇ ਦੀ ਅਤੇ ਗਰਮੀ ਵੀ ਬਹੁਤ ਪਈ। ਮੀਂਹ ਐਂ ਲੱਗਦਾ ਹੀ ਨਹੀਂ ਸੀਗਾ ਵੀ ਸਵੇਰੇ ਮੀਂਹ ਪੈ ਕੇ ਹਟਿਆ, ਇੰਨੀ ਜ਼ਿਆਦਾ ਗਰਮੀ ਹੋ ਗਈ ਸੀਗੀ। ਬਾਅਦ ਦੇ ਵਿੱਚ ਮੈਂ ਇੱਥੇ ਕੰਮ ਕਰਦੀ ਕਰਦੀ ਬਹੁਤ ਜ਼ਿਆਦਾ ਭਿੱਜ ਗਈ ਸੀਗੀ, ਫਿਰ ਕੱਪੜਿਆਂ ਦਾ ਉਹੀ ਬੁਰਾ ਹਾਲ। ਅਤੇ ਮੈਂ ਨਾ ਕੱਲ੍ਹ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਕਹਿ ਰਹੇ ਸੀਗੇ, ਕਹਿੰਦੇ ਜਦੋਂ ਕੱਪੜੇ ਧੋਂਦੇ ਹਾਂ ਉਦੋਂ ਸੁੱਕ ਜਾਂਦੇ ਨੇ, ਧੋਂਦੀ ਸਾਰੇ ਸੁੱਕ ਜਾਂਦੇ ਨੇ, ਜਦੋਂ ਪਾਉਂਦੇ ਹਾਂ ਕਹਿੰਦੇ ਪਾਉਂਦੇ ਸਾਰ ਗਿੱਲੇ ਹੋ ਜਾਂਦੇ ਨੇ। ਕੰਮ ਕਹਿੰਦੇ ਉਲਟਾ ਹੀ ਹੋ ਰਿਹਾ ਆਪਣੇ। ਸਹੀ ਗੱਲ ਆ ਜੀ, ਜਿਹੜੇ ਕੱਪੜੇ ਪਾ ਲੈਂਦੇ ਹਾਂ ਉਹ ਐਨ ਭਿੱਜ ਜਾਂਦੇ ਨੇ ਪਾਣੀ ਦੇ, ਐਂ ਲੱਗਦਾ ਜਿੱਕਣ ਪਾਣੀ 'ਚ ਨਿਚੋੜ ਕੇ ਪਾਏ ਹੁੰਦੇ ਨੇ। ਬਹੁਤ ਜ਼ਿਆਦਾ ਗਰਮੀ, ਐਤਕੀ ਤਾਂ ਬਾਹਲੀ ਓ ਗਰਮੀ ਪੈ ਰਹੀ ਆ। ਅਤੇ ਲਓ ਜੀ, ਪੋਚਾ ਲਾਉਣ ਤੋਂ ਬਾਅਦ ਹੁਣ ਆਪਾਂ ਨੇ ਪੋਚਾ ਧੋ ਕੇ ਰੱਖਤਾ ਅਤੇ ਫਰਸ਼ ਵਗੈਰਾ ਵੀ ਧੋ ਦਾਂਗੇ ਹੁਣ ਉਸੇ ਪਾਣੀ ਦੇ ਨਾਲ, ਫਰਸ਼ ਸਾਫ਼ ਕਰ ਦਾਂਗੇ। ਅਤੇ ਆਪਣਾ ਹੁਣ ਵੈਸੇ ਝਾੜੂ ਪੋਚੇ ਦਾ ਕੰਮ ਨਿਬੜ ਗਿਆ ਸੀਗਾ, ਰਹਿ ਗਿਆ ਸੀਗਾ ਭਾਂਡਿਆਂ ਦਾ, ਅਤੇ ਭਾਂਡੇ ਮੈਂ ਬਾਅਦ 'ਚ ਮਾਂਜੂਗੀ। ਹੁਣ ਆਹ ਕੰਮ ਪੋਚੇ ਦਾ ਕਰਨ ਤੋਂ ਬਾਅਦ ਫਿਰ ਮੈਨੂੰ ਐਂ ਸੀਗਾ ਵੀ ਬੈਠ ਕੇ ਚਲੋ ਹੈ ਨਾ, ਫਿਰ ਇੱਕ ਪਾਸੇ ਬੈਠ ਕੇ ਪੋਚਾ ਜਦੋਂ ਸੁੱਕੀ ਜਾਂਦਾ ਹੁੰਦਾ, ਆਪਾਂ ਆਪਣਾ ਭਾਂਡੇ ਮਾਂਜ ਲੈਂਦੇ ਹੁੰਦੇ, ਜਦ ਨੂੰ ਪੋਚਾ ਸੁੱਕ ਜਾਂਦਾ। ਮੈਂ ਟਾਕੀਆਂ ਵਗੈਰਾ ਖੋਲ੍ਹ ਲਿਆਈ ਸੀਗੀ, ਥੋੜ੍ਹੀ ਥੋੜ੍ਹੀ ਹਵਾ ਚੱਲ ਪਈ ਸੀਗੀ। ਵੈਸੇ ਤਾਂ ਥੋੜ੍ਹਾ ਜਿਹਾ ਚਿਰ ਐ ਸੀਗਾ ਜਦੋਂ ਜਿੰਨਾ ਚਿਰ ਮੀਂਹ ਪੈਂਦਾ ਰਿਹਾ ਵੀ ਬਹੁਤ ਸੋਹਣੀ ਠੰਡ ਜਿਹੀ ਹੋ ਗਈ ਸੀਗੀ ਹੈ ਨਾ। ਫਿਰ ਪਤਾ ਨਹੀਂ ਇੱਕ ਲਖਤ ਜਦੋਂ ਸੂਰਜ ਨਿਕਲ ਆਇਆ ਫਿਰ ਗਰਮੀ ਹੋ ਗਈ, ਬਹੁਤ ਬੁਰਾ ਹਾਲ ਕਰਿਆ ਫਿਰ ਗਰਮੀ ਨੇ। ਅਤੇ ਇੱਥੇ ਜੀ ਮੇਰੀਆਂ ਭਿੰਡੀਆਂ ਤੋੜੀਆਂ ਪਈਆਂ ਸੀਗੀਆਂ, ਇਹ ਵੀ ਧੋਣੇ ਵਾਲੀਆਂ ਸੀਗੀਆਂ। ਪਹਿਲਾਂ ਆਪਾਂ ਸਮਾਰ ਕੇ ਟਾਪੇ ਨੂੰ ਸਾਬਣ ਨਾਲ ਮਾਂਜ ਲਾਂਗੇ, ਨਾਲੇ ਟੋਕਰੀ ਨੂੰ ਮਾਂਜ ਲਾਂਗੇ, ਉਸ ਤੋਂ ਬਾਅਦ ਭਿੰਡੀਆਂ ਧੋ ਕੇ ਰੱਖ ਦਾਂਗੇ ਧੁੱਪਾਂ। ਅਤੇ ਇਹਨਾਂ ਦਾ ਜਿਹੜਾ ਪਾਣੀ ਜਿਹਾ ਹੋਊਗਾ ਭਿੰਡੀਆਂ ਦਾ ਸੋਖਤਾ ਜਿਹਾ ਹੋ ਜਾਊਗਾ ਧੁੱਪਾਂ ਦੇ ਵਿੱਚ। ਬਣਾਉਣੀਆਂ ਤਾਂ ਅੱਜ ਹੈ ਨਹੀਂ ਸੀਗੀਆਂ, ਵੈਸੇ ਫਿਰ ਵੀ ਮੈਂ ਧੋ ਕੇ ਰੱਖ ਲਈਆਂ ਵੀ ਚਲੋ ਕੱਲ੍ਹ ਨੂੰ ਬਣਾ ਲਾਂਗੇ, ਕੱਲ੍ਹ ਨੂੰ ਸੁਬਾਹ ਬਣਾਵਾਂਗੇ ਭਿੰਡੀਆਂ। ਅਤੇ ਅੱਜ ਤਾਂ ਜੀ ਲੱਗੇ ਹੋਏ ਸੀਗੇ ਚਾਰ ਪੰਜ ਕੁ ਕਰੇਲੇ, ਮੇਰੀ ਸਲਾਹ ਸੀਗੀ ਵੀ ਉਹੀ ਕਰੇਲੇ ਬਣਾ ਲਾਂਗੇ ਚੀਰ ਕੇ, ਅਤੇ ਉਹੀ ਤੋੜ ਕੇ ਲਿਆਂਦੇ ਸੀਗੇ ਅੱਜ ਤਾਂ, ਕਿਉਂਕਿ ਜੀ ਥੋੜ੍ਹੀ ਦਾਲ ਪਈ ਸੀਗੀ ਕੱਲ੍ਹ ਦੀ, ਜਿਹੜੀ ਕੱਲ੍ਹ ਆਪਾਂ ਨੇ ਮੂੰਗੀ ਦੀ ਦਾਲ ਬਣਾਈ ਸੀ ਘਰ ਦੀ, ਉਹ ਬਚੀ ਪਈ ਸੀਗੀ। ਅਤੇ ਉਹਦੇ ਕਰਕੇ ਫਿਰ ਮੈਂ ਕਿਹਾ ਵੀ ਚਲੋ ਹੁਣ ਕਰੇਲੇ ਬਣਾ ਲੈਂਦੇ ਹਾਂ ਥੋੜ੍ਹੇ ਜਿਹੇ ਨਾਲ, ਅਤੇ ਕੱਲ੍ਹ ਨੂੰ ਭਿੰਡੀਆਂ ਬਣਾ ਲਾਂਗੇ। ਭਿੰਡੀਆਂ ਮੈਂ ਤੋੜ ਕੇ ਐਨ ਧੋ ਕੇ ਰੱਖ ਦਾਂਗੇ।
ਧੁੱਪਾਂ ਸੁੱਕ ਜਾਣਗੀਆਂ। ਉਸ ਤੋਂ ਬਾਅਦ ਜੀ ਆਪਾਂ ਕਰਾਂਗੇ ਹੋਰ ਕੰਮ ਕਾਰ। ਕੰਮ ਤਾਂ ਮੁੱਕਦੇ ਹੀ ਨਹੀਂ ਜੀ। ਮਸਾਂ ਮਾੜੀ ਜੀ ਦੁਪਹਿਰੇ ਜੀ ਟੇਕ ਆਉਂਦੀ ਹੈ, ਜਾਨੂੰ ਫਿਰ ਬੱਚਿਆਂ ਦੇ ਆਉਣ ਦਾ ਟਾਈਮ ਹੋ ਜਾਂਦਾ। ਅੱਜ ਤਾਂ ਮੈਨੂੰ ਇੱਥੇ ਸਾ ਬਾਰਾਂ ਤੋਂ ਉੱਪਰ ਹੀ ਹੋ ਗਿਆ ਸੀਗਾ ਟਾਈਮ ਕੰਮ ਕਰਦੀ ਨੂੰ, ਕਿਉਂਕਿ ਜੀ ਜਿਹੜਾ ਟਾਈਮ ਸਵੇਰੇ ਕੰਮ ਕਰਨ ਦਾ ਸੀਗਾ ਉਸ ਟਾਈਮ ਮੀਂਹ ਆ ਗਿਆ, ਫਿਰ ਕੰਮ ਰੁਕ ਗਿਆ। ਮੀਂਹ ਦੇ ਵਿੱਚ ਤਾਂ ਕੋਈ ਕੰਮ ਹੁੰਦਾ ਨਹੀਂ ਗਾ, ਬਾਅਦ 'ਚ ਮੀਂਹ ਹਟੇ ਤੋਂ ਕੰਮ ਹੁੰਦਾ ਹੈ। ਉਹਨਾਂ ਚਿਰ 'ਚ ਫਿਰ ਮੈਂ ਬਹਿ ਕੇ ਰੋਟੀ ਵਗੈਰਾ ਖਾ ਲਈ ਸੀਗੀ। ਮੈਂ ਕਿਹਾ ਚਲੋ ਇੰਨੇ ਮੀਂਹ ਪੈਂਦਾ ਹੈ, ਰੋਟੀ ਖਾ ਲੈਂਦੇ ਹਾਂ। ਬਾਕੀ ਜਿਹੜਾ ਅੰਦਰ ਕੰਮ ਰਹਿੰਦੇ ਸੀਗੇ ਉਹ ਕਰ ਲਏ ਸੀਗੇ ਅਤੇ ਬਾਹਰ ਫਿਰ ਮੈਂ ਮੀਂਹ ਹਟੇ ਤੋਂ ਬਾਅਦ ਹੀ ਲੱਗੀ ਸੀਗੀ। ਬਸ ਜੀ ਹੁਣ ਆਪਣਾ ਭਿੰਡੀਆਂ ਧੋ ਕੇ ਵੀ ਰੱਖੀਆਂ ਗਈਆਂ, ਹੁਣ ਮਾਂਜਾਂਗੇ ਜੀ ਭਾਂਡੇ। ਭਾਂਡੇ ਦੀ ਵੀਡੀਓ ਮੈਂ ਨਹੀਂ ਬਣਾਈ ਹੈਗੀ। ਅਤੇ ਇੱਥੇ ਜੀ ਫੇਰ ਮੈਂ ਲੱਗ ਗਈ ਸੀਗੀ ਦੁਪਹਿਰੇ ਆਰਾਮ ਕਰਨ ਤੋਂ ਬਾਅਦ। ਜਸਕਰਨ ਆ ਗਿਆ ਸੀ ਸਕੂਲੋਂ ਅਤੇ ਸਹਿਜਪ੍ਰੀਤ ਵੀ ਆ ਗਿਆ ਸੀਗਾ। ਉਹ ਚੱਕੇ ਦਾ ਇਹ ਟਾਂਕਾ ਲਵਾ ਲਿਆ ਸੀਗਾ ਅਤੇ ਉਹ ਦੇਖ ਰਹੇ ਸੀਗੇ ਅੰਦਰ ਮੋਬਾਇਲ ਬੈਠੇ, ਅਤੇ ਮੈਂ ਲੱਗ ਗਈ ਸੀਗੀ ਆਪਣੀ ਸਲਵਾਰ ਪੂਰੀ ਕਰਨ। ਮੈਂ ਕਿਹਾ ਵੀ ਇਹਦੀ ਸਿਲਾਈ ਪੂਰੀ ਕਰਦਾ, ਅਤੇ ਥੋੜ੍ਹਾ ਥੋੜ੍ਹਾ ਟਾਈਮ ਹੀ ਲੱਗਦਾ ਹੁੰਦਾ ਜੀ, ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿ ਲਗਾਤਾਰ ਬੈਠ ਕੇ ਸਿਉਂ ਸਕਾਂ। ਜਿੰਨਾ ਕੁ ਟਾਈਮ ਹੁੰਦਾ ਬਸ ਉਨਾ ਕੁ ਸਿਉਂ ਲੈਂਦੇ ਹੁੰਦੇ ਆ। ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ, ਫੇਰ ਮਿਲਾਂਗੇ ਤੁਹਾਨੂੰ।
ਲਓ ਜੀ, ਧਾਰਾਂ ਮੈਂ ਚੋ ਆਂਦੀਆਂ ਤੇ ਹੁਣ ਲੱਗਿਆ ਕੋਈ ਸਬਜ਼ੀ ਬਣਾਉਣ। ਤੇ ਕਰੇਲੇ ਲੱਭੇ ਸੀਗੇ ਇੰਨੇ ਕੁ, ਛੇ ਛੇ ਕਰੇਲੇ ਲੱਭੇ ਨੇ ਤੇ ਇਹਨਾਂ ਨੂੰ ਆਪਾਂ ਚੀਰ ਕੇ ਬਣਾ ਲੈਂਦੇ ਹਾਂ ਕਿਉਂਕਿ ਥੋੜ੍ਹੇ ਨੇ ਜੀ ਤੇ ਛੋਟੇ ਵੀ ਨੇ, ਆਪਣੇ ਘਰ ਦੇ ਹੀ ਨੇ ਇਹ, ਹਲੇ ਵਧਣ ਨਹੀਂ ਲੱਗੇ ਹੈਗੇ। ਅੱਜ ਮੀਂਹ ਪੈ ਗਿਆ, ਸ਼ਾਇਦ ਹੁਣ ਤੁਰ ਪੈਣ। ਤੇ ਫੁੱਲ ਵਗੈਰਾ ਤਾਂ ਬਹੁਤ ਲੱਗੇ ਹੋਏ ਨੇ। ਆਪਾਂ ਇਹਨਾਂ ਨੂੰ ਕੱਟ ਕੇ ਬਣਾ ਲੈਂਦੇ ਹਾਂ, ਸਰ ਜੂਗਾ। ਪੰਜ ਛੇ ਵਿੱਚ ਪਾ ਲਾਂਗੇ ਪਿਆਜ਼। ਤੇ ਸਲਵਾਰ ਜੀ ਮੈਂ ਸਿਰੇ ਚਾੜਤੀ, ਧਾਰਾਂ ਚੋਣ ਤੋਂ ਪਹਿਲਾਂ ਪਹਿਲਾਂ ਕਰਕੇ ਗਈ ਅੱਜ ਪੂਰੇ। ਬਸ ਹੁਣ ਰਹਿ ਗਿਆ ਕਮੀਜ਼, ਕਮੀਜ਼ ਕਰ ਲਾਂਗੇ ਕੱਲ੍ਹ ਨੂੰ। ਗਰਮੀ ਫਿਰ ਵੀ ਬਹੁਤ ਹੋ ਗਈ, ਮੀਂਹ ਜਿਹੋ ਜਿਹਾ ਪਿਆ ਚਾਹੇ ਨਾ ਪਿਆ, ਗਰਮੀ ਫੇਰ ਉਨੀ ਦੀ ਉਨੀ ਓ ਆ, ਸਗੋਂ ਵੱਧ ਪੈ ਗਈ। ਇੱਕ ਭੈਣ ਆ, ਪਤਾ ਨਹੀਂ ਭਾਈ ਆ, ਬਾਲੀਵੁੱਡ ਮਿਊਜ਼ ਬਾਲੀਵੁੱਡ ਮਿਊਜ਼ਿਕ ਉਹਨਾਂ ਦਾ ਸ਼ਾਇਦ I D ਆ, ਤੇ ਉਹਨਾਂ ਨੇ ਕਿਹਾ ਵੀ ਸੀ, ਕਹਿੰਦੇ ਭੈਣ ਮੀਂਹ ਪੈਣ ਨਾਲ ਤਾਂ ਹਵਾ ਚੱਲਣੀ ਸੌ ਵਧੀਆ ਹੈ ਨਾ, ਹਵਾ ਨਾਲ ਸਾਹ ਤਾਂ ਆਈ ਜਾਂਦਾ। ਸਹੀ ਗੱਲ ਆ ਜੀ, ਹਵਾ ਹੀ ਠੀਕ ਆ ਮੀਂਹ ਨਾਲ ਤਾਂ। ਮੀਂਹ ਪੈਣ ਤੋਂ ਬਾਅਦ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ। ਸਵੇਰੋਂ ਜਦ ਮੀਂਹ ਪੈ ਗਿਆ, ਫਿਰ ਮੀਂਹ ਸਾਝਰੇ ਆ ਗਿਆ ਸੀ, ਉਸ ਤੋਂ ਬਾਅਦ ਕੰਮ ਲੇਟ ਹੋ ਗਏ ਸੀਗੇ ਮੇਰੇ। ਬਾਅਦ 'ਚ ਮੈਂ ਕੰਮ ਕਰੇ, ਬਹੁਤ ਜ਼ਿਆਦਾ ਗਰਮੀ, ਇੰਨੀ ਜ਼ਿਆਦਾ ਗਰਮੀ ਪਈ, ਮੀਂਹ ਹਟੇ ਤੋਂ ਬਾਅਦ ਭਿੱਜ ਗਈ ਮੈਂ ਤਾਂ। ਮੀਂਹ ਪੈਣ ਤੋਂ ਬਾਅਦ ਤਾਂ ਸ- ਸਹੀ ਗੱਲ ਆ, ਬਹੁਤ ਗਰਮੀ ਹੋ ਜਾਂਦੀ ਹੈ। ਇੱਦਾਂ ਤਾਂ ਹਵਾ ਹੀ ਠੀਕ ਆ, ਵੱਟ ਪੈ ਗਿਆ ਸਗੋਂ। ਫੇਰ ਹੁਣ ਆਪਾਂ ਚੀਰ ਲੈਂਦੇ ਹਾਂ ਸਬਜ਼ੀ, ਫਿਰ ਬਣਾਉਂਦੇ ਆ ਇਹਨੂੰ। ਹਾਲੇ ਰੱਖ ਦੂੰਗੀ ਇਹਨਾਂ ਨੂੰ ਥੋੜ੍ਹਾ ਜਿਹਾ ਨੂਣ ਜਿਹਾ ਲਾ ਕੇ, ਤੇ ਇਹਨਾਂ ਦੀ ਕੜੱਤਣ ਜਿਹੀ ਨਿਕਲ ਜੂਗੀ।
ਫਿਰ ਉਹਨਾਂ ਦੀਆਂ ਥੋੜ੍ਹੇ ਜਿਹੇ ਕੱਪੜੇ ਧੋਣ ਵਾਲੇ ਪਏ ਨੇ ਮੇਰੇ, ਡਰੈਸਾਂ ਬੱਚਿਆਂ ਦੀਆਂ, ਉਹ ਧੋਣੀ ਆ। ਦੁੱਧ ਮੈਂ ਧਰਤਾ ਬਣਨਾ, ਜਾਂ ਉਬਾਲੀ ਆ ਜੂਗੀ। ਮੈਂ ਨਾ ਕਰੇਲੇ ਉੱਤੋਂ ਛਿੱਲ ਕੇ ਨਹੀਂ ਬਣਾਉਂਦੀ ਹੁੰਦੀ ਹੈਗੀ, ਜਿਹੜੀ ਚੀਰ ਕੇ ਬਣਾਉਂਦੇ ਆ, ਬਸ ਇਦਾਂ ਹੀ ਚੀਰ ਕੇ ਬਣਾ ਲੈਂਦੇ ਹਾਂ। ਲਓ ਜੀ, ਚੀਰ ਲਈ ਸਬਜ਼ੀ, ਫਿਰ ਦੇਖਦੇ ਹਾਂ ਤੁਹਾਨੂੰ ਕਦੋਂ ਮਿਲਦੇ ਆ।